ਇੱਥੇ ਚੱਲਣਾ ਜੂਸ ਗੰਨੇ ਦਾ। ਆ ਮੱਕੀ ਲੱਗੀ ਆ ਗੇਤੀ ਆ ਦੇ ਇੱਧਰ ਕਿੱਡੀ ਕਿੱਡੀ ਮੱਕੀ ਖੜੀ ਆ। ਜਦੋਂ ਅਸੀਂ ਪਹਿਲਾਂ ਗੁਰੂ ਸਾਹਿਬ ਦਾ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਗਏ ਆ ਨਾ ਅਨੰਦਪੁਰ ਸਾਹਿਬ, ਉਦੋਂ ਇਹ ਆਲੂ ਪੱਟੀ ਦੇ ਸੀ, ਜਿਹੜੀ ਅੱਜ ਆ ਮੱਕੀ ਕਿੱਡੀ ਕਿੱਡੀ ਖੜੀ ਆ ਉਹ ਪਰੇ, ਉਹ ਉਹਦੇ ਸਾਹਮਣੇ ਉਹਦੇ ਮੱਕੀ ਕਿੱਡੀ ਕਿੱਡੀ ਖੜੀ, ਉਹ ਪਹਿਲੀ ਉਹ ਪਰੇ ਉਧਰ ਦੇਖੋ, ਉਹ ਦੇਖੋ ਆਹ ਆ ਵੀ ਸਾਰੀ ਮੱਕੀ ਆ। ਕਈ ਆਲੂ ਵੀ ਲਾਏ ਵੇ ਆ ਇੱਥੇ, ਦੁਬਾਰਾ ਆਲੂ ਵੀ ਲਾਤੇ, ਆਲੂ ਪੱਟ ਕੇ। ਹਾਂ, ਇੱਥੇ ਆ ਗਿਆ ਪਵਾਤ ਦਾ ਪੁਲ।
ਆ ਮੱਕੀ।
ਹਾਂ, ਆਹ ਦੇ ਆ ਮੱਕੀ ਆ ਵੱਡੀ ਵੱਡੀ ਦੇਖੋ ਕਿੱਡੀ ਕਿੱਡੀ ਖੜੀ ਆ। ਆਹ ਦੇ ਆ ਸਾਰੀ, ਇੱਧਰ ਵੀ ਮੱਕੀ ਆ। ਆਹ ਦੇ ਨਾਲ ਬਾਈ ਪ੍ਰਸ਼ਾਦੇ ਦਾ ਲੰਗਰ ਵੀ ਚੱਲੀ ਜਾਂਦਾ, ਤੇ ਨਾਲ ਹੀ ਪਹਿਲੇ ਪਾਸੇ ਚੱਲਦਾ ਪੁਲ ਦੇ ਰੋਹ ਦਾ ਲੰਗਰ। ਆ ਚੱਲ ਪਏ ਲੰਗਰ, ਆਪਾਂ ਪ੍ਰਸ਼ਾਦਾ ਲੰਗਰ ਚੱਲ ਰਿਹਾ ਇੱਥੇ, ਪਕੌੜੇ ਵੀ ਗਰਮ ਗਰਮ ਚੱਲ ਰਹੇ ਆ।
ਸਾਈਡ ਤੇ ਗਰਮੇ ਗਰਮ ਚਾਹ ਪ੍ਰਸ਼ਾਦਾ ਛਕ ਕੇ ਜਾਓ ਜੀ।
ਹਾਂ ਠੀਕ ਆ, ਠੀਕ ਆ ਬਾਈ, ਠੀਕ ਆ। ਜਾ ਸਾਰਾ ਪ੍ਰਸ਼ਾਦਾ ਚੱਲਦਾ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਗੁਰੂ ਕੇ ਸਿੱਖਾਂ ਤੇ, ਜਿਹੜਾ ਆਪਣਾ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੇ ਗੁਰੂ ਕੀ ਸੰਗਤ ਨੂੰ। ਜਿਹੜੇ ਤੁਸੀਂ ਏਡੇ ਏਡੇ ਵੱਡੇ ਵੱਡੇ ਲੰਗਰ ਲਾਉਨੇ ਆ, ਆਇਓ ਛਕ ਲਓ ਇੱਥੋਂ ਰੋਹ ਬਾਈ, ਰੋਹ ਚੱਲਦਾ ਇੱਥੇ ਠੰਡਾ ਠੰਡਾ ਰੋਹ। ਸਿੱਟੋ ਹੁਣ ਇੱਥੇ ਗਲਾਸ ਗਲਾਸ ਇੱਕ ਦੋ ਦੋ ਗਲਾਸ ਤੋਂ ਆ ਚੱਲਦਾ ਵੀ ਰੋਹ ਬਾਈ। ਪਵਾਤ ਦੇ ਪੁਲ ਤੇ ਆ ਗਏ, ਇੱਥੋਂ ਰੋਹ ਪੀ ਕੇ ਫੇਰ ਅੱਗੇ ਚੱਲਾਂਗੇ। ਇੱਕ ਸਾਈਡ ਲਾ ਦੀ ਕਿਤੇ, ਉਹ ਟਰੱਕ ਦੇ ਮਗਰ ਹੀ ਲਾ ਦੇ, ਮੈਂ ਤਾਂ ਇੱਧਰਲੇ ਪਾਸੇ ਇੱਥੇ ਲਾ ਦੇ। ਚਲੋ ਵੀ ਜਾ, ਚਲੋ ਪੀਓ ਚਾਹ, ਇੱਥੇ ਹੀ ਲਿਆ ਦਿਓ ਆਪਾਂ ਪਹਿਲਾਂ। ਮੈਂ ਇੱਥੇ ਚਲੋ ਵੀ ਮੰਨ ਲਓ ਰੋਹ ਪੀ ਲਓ ਜੈਲ। ਰੋਹ ਨਹੀਂ ਪੀਣਾ ਹੁਣ?
ਉਹਨਾਂ ਨੇ ਮਾਰ ਗਿਆ ਨਾ ਬੰਦਾ ਯਾਰ।
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ। ਪੀ ਲਓ ਇੱਕ ਇੱਕ ਗਲਾਸ। ਆਹੋ ਜਾ ਲਿਆ ਮਿੱਤਰਾ ਪਵਾ ਕੇ ਇੱਕ ਗਲਾਸ ਯਾਰ। ਰੋਹ ਚੱਲਦਾ ਬਾਈ ਪਵਾਤ ਦੇ ਪੁਲ ਤੇ, ਹਰੇਕ ਸਾਲ ਇੱਥੇ ਰੋਹ ਚੱਲਦਾ। ਜਿਹਨੇ ਪੀਣਾ ਰੋਹ ਪੀ ਲਓ ਹੁਣ, ਆ ਜਾਓ ਤੇ ਰੋਹ ਭਾਲਦੇ ਹੁੰਦੇ ਠੰਡਾ। ਆ ਆਉਂਦੀਆਂ ਟਰਾਲੀਆਂ ਅਨੰਦਪੁਰ ਅਨੰਦਪੁਰ ਸਾਹਿਬ ਵਾਲੀਆਂ ਟਰਾਲੀਆਂ ਆਉਂਦੀਆਂ ਤੇ ਆਲੇ ਜਾਂਦੀਆਂ। ਮਿੱਤਰਾ ਜਾ ਭਰ ਲਈ ਇੱਕ ਗਲਾਸ ਬਾਈ ਨੂਨ ਨਾਲ ਪਾ ਕੇ।
ਦੇਖ ਕਿੱਡੇ ਕਿੱਡੇ ਗੰਨੇ ਹੋਏ ਯਾਰ, ਦਸ ਦਸ ਫੁੱਟ ਦਾ ਗੰਨਾ ਇੱਕ।
ਉਹ ਪੋਲਾ ਵੇਖਣਾ ਟਰੱਕ।
ਆਹੋ, ਉਤੋਂ ਪ੍ਰਸ਼ਾਦਾ ਪ੍ਰਸ਼ੂਦਾ ਛਕ ਕੇ ਤੁਰਨਗੇ ਬਸ। ਆਪਾਂ ਤਾਂ ਜਾ ਵੜਨਾ ਘੰਟੇ ਇੱਕ ਚ, ਆਪਾਂ ਤਾਂ ਇੱਕ ਘੰਟੇ 'ਚ ਜਾ ਵੜਨਾ।
ਹੈਂ? ਉਹਦਾ ਪਤਾ ਤਖਤ ਤੇ ਮੱਥਾ ਟੇਕ ਕੇ ਗਿਆ ਅੱਜ ਹੀ ਸਿੱਧਾ ਗਾਹ ਤਖਤ ਤੇ।
ਹੈਂ ਨਾਲੇ ਗਾਂਹ ਅਸੀਂ ਤਾਂ ਬਾਈ ਜਾਇਆ ਉਹਨੇ ਨੇ, ਤਾਂ ਮਹੀਨਾ ਕੁ ਪਹਿਲਾਂ ਅਖੰਡ ਪਾਠ ਕਰਾ ਕੇ ਗਏ, ਤਾਂ ਅਸੀਂ ਕਿਤੇ ਨਹੀਂ ਜਾਣਾ ਹੁਣ, ਇਹ ਤਾਂ ਸੇਵਾ ਕਰਨੀ ਹੁਣ ਉਹਨੇ ਦਿਨ।
ਬੁੜੀਆਂ ਨਾਲ ਜਾਵੜੀ ਤੇ ਗਈਆਂ ਮੱਥਾ ਟੇਕਣ
ਹਾਂ, ਬੁੜੀਆਂ ਨੇ। ਹਾਂ, ਲੈ ਹਿੰਮਤ ਨਾਲ ਟਕਾ ਲਿਆਏਗਾ।
ਆਪ ਆਪ ਸਮਝੇ ਬਹੁਤ ਆ।
ਉਹਨੂੰ ਕਹਾ ਬਾਈ ਚੱਕ ਲਿਓ ਗਲਾਸ ਚਾਰ ਹਜ਼ਾਰ। ਉਧਰ ਪਹਿਲਾਂ ਪੁਲ ਦੇ ਪਹਿਲੇ ਪਾਸੇ ਚੱਲਦਾ ਪ੍ਰਸ਼ਾਦਾ, ਪਕੌੜੇ, ਚਾਹ। ਉਰਲੇ ਪਾਸੇ ਚੱਲ ਰਿਹਾ ਰੋਹ ਦਾ ਲੰਗਰ। ਹਰੇਕ ਸਾਲ ਲਾਉਂਦੇ ਆ ਇਹ ਬਾਈ, ਹਰੇਕ ਸਾਲ ਰੋਹ ਪੀ ਕੇ ਜਾਂਦੇ ਹੁੰਦੇ ਆਪਾਂ। ਹੌਲੀ ਦੇਖ ਕੇ ਬੰਦਰਾ, ਦੇਖ ਕੇ ਹੀ। ਬਾ ਇੱਕ ਦੇ ਦੇ, ਮੈਂ ਤਾਂ ਇੱਕ ਹੀ ਬਹੁਤ ਆ।
ਉਹ ਮੈਂ ਜੋ ਆਉਣਾ।
ਚੱਲ ਵੀ ਬਸ ਬਹੁਤ ਆ। ਲੈ ਫੜ ਬੰਦਰਾ।
ਚੱਲ ਬਸ ਬਹੁਤ ਆ, ਬਾਲਾ ਨਹੀਂ ਨਹੀਂ ਪੀਣਾ। ਇਹ ਭੈਣ ਨਾਲ ਟੱਟੀਆਂ ਵੀ ਲਾ ਆਂਦਾ ਮੇਰਾ ਸਾਲਾ ਬਾਲਾ ਵੀ ਤੇ ਕਰਦਾ ਖਰਾਬ ਇਹ, ਪਰ ਵੀ ਇਹਨੇ ਕਰਿਆ ਸੀ।
ਨਾ ਮੈਂ ਨਹੀਂ ਬੜਾ ਚੰਗਾ ਹੁੰਦਾ
ਗਲਾਸ ਫੜਾਈ ਬਿੰਦਰਾ। ਹਾਂ ਓਏ ਆ ਜਾ।
ਫੜਾ ਕੇ ਤਾਂ ਭੱਜਿਆ ਕਰਾਂ।
ਇਹਨੂੰ ਕਹ ਚਾਹ ਨਾਲ ਜਲੇਬੀ ਖਾਣੀ ਆ।
ਤੂੰ ਪਾਸੇ ਨੂੰ ਕੀ ਕਹਿੰਦਾ?
ਗੁਰੂ ਦਾ ਲੰਗਰ ਛਕਾ ਕੇ ਰਹਿਣਾ, ਢਿੱਡ ਹੀ ਭਰਨਾ।
ਜੇ ਤਾਂ ਚਾਹ ਨਾਲ ਜਲੇਬੀ ਖਾਣੀ ਤਾਂ ਰੁਕ ਗਿਆ ਕਿਤੇ। ਅੱਛਾ ਠੀਕ ਆ ਠੀਕ ਆ। ਜਾ ਬਿੰਦਰਾ ਫੜਾਇਆ ਭਰ ਕੇ ਗਲਾਸ ਆ।
ਇੱਕ ਰਹਿ ਗਿਆ।
ਸਾਰਾ ਕੁਝ ਵਧੀਆ ਹੀ ਹੁੰਦਾ ਗੁਰੂ ਦੇ, ਮਾੜਾ ਕੋਈ ਚੀਜ਼ ਨਹੀਂ।
ਉਹ ਨਹੀਂ ਫੜੀ ਹੈਗਾ ਗਲਾਸ। ਯਾਰ ਗੱਲ ਇਹ ਆ, ਮਾੜਾ ਨਹੀਂ ਚੀਜ਼ ਹੁੰਦੀ ਕੋਈ, ਜਦੋਂ ਬਣਿਆ ਸਾਰਾ ਕੁਛ ਆ, ਜਿਹੜੀ ਮਨ ਦੀ ਇੱਛਾ ਕਰਦੀ ਕਹਿੰਦੀ ਖਾ ਲਓ।
ਇਹ ਬਾਹਲਾ ਨਾ ਖਾਵੇ।
ਨਾਲੇ ਹੁਣ ਆਪਾਂ ਆਏ ਕਿਤੇ ਮਿੱਟੀ ਕੱਢਣਾ, ਇਹ ਕੰਮ ਹੀ ਆਏ ਆ, ਲੰਗਰ ਖਵਾਉਣਾ ਤੇ ਖਾਣਾ। ਹੁਣ ਪੰਜ ਦਿਨ ਛੇ ਦਿਨ ਇਹੀ ਕੰਮ ਹੀ ਆ, ਖਾਣਾ ਵੀ ਆ ਤੇ ਖਵਾਉਣਾ ਵੀ ਆ।
ਮਹਾਰਾਜ ਸੁੱਖ ਰੱਖੇ। ਹੁਣ ਪਾ ਦਿੰਨੇ ਅੱਠ ਕਿਰਾ।
ਆਹ ਚੱਲ ਬਈ। ਵਾਹਿਗੁਰੂ ਵਾਹਿਗੁਰੂ ਨਮੋ ਸ਼ਿਵਾਏ। ਲੋਪੋ ਵਾਲੇ ਦਾ ਟਰੱਕ ਹੈ।
ਹਾਂ ਦੋ ਆ।
ਹੂੰ
ਇਹਨਾਂ ਦੀ ਸੰਗਤ ਵੀ ਬਹੁਤ ਜੁੜੀ ਵੀ ਆ, ਇਹਨਾਂ ਦੀ ਸੰਗਤ ਬਹੁਤ ਜੁੜੀ ਵੀ ਆ ਲੋਕਾਂ ਵਾਲਿਆਂ ਦੀ।
ਹਾਂ ਕਿੰਨਾ ਦੀ? ਲੋਪੋ ਵਾਲਿਆਂ ਦੀ?
ਹਾਂ
ਹਾਂ ਲੋਪੋ ਵਾਲੇ ਬੈਠੇ ਹਰੇਕ ਪਿੰਡ 'ਚ ਆ ਨਾ, ਹਰੇਕ ਪਿੰਡ 'ਚ ਬੰਦੇ ਬੈਠੇ ਇਹਨਾਂ ਦੇ, ਆਉਂਦੇ ਆ ਬਾਈ, ਕਹੇ ਤੋਂ ਵੀ ਆਉਂਦੇ ਆ।
ਹੂੰ ਹੂੰ
ਆਇਆ ਨਹੀਂ ਬਿੰਦਰ।
ਆਪਣੇ ਤਾਂ ਖੁੱਦੀ ਦੇ ਨੇ, ਉਹਨਾਂ ਨੂੰ ਥਾਂ ਲੈ ਜਾਂਦੇ ਆਪਾਂ।
ਤੇ ਹੋਰ ਕਹੋ ਆਪਾਂ ਯਾਰ ਸੰਤਾਂ ਨੂੰ ਤਾਂ ਬਾਹਰਲਿਆਂ ਬੰਦਿਆਂ ਨੂੰ ਸਾਰਿਆਂ ਨੂੰ ਮਿਹਨਤ ਸਵਾਹ ਕਰ ਲੈਣੀ ਸੀ ਯਾਰ।
ਹਾਂ
ਜਦੋਂ ਲੱਖ ਭੈਣੇ ਵੀਹ ਲੱਖ ਰੁਪਈਆ ਟੂਰਨਾਮੈਂਟ ਨੂੰ ਕਰ ਸਕਦੇ, ਥਾਂ ਨੂੰ ਤਾਂ ਆਪਾਂ ਨੂੰ ਮਿਲ ਹੀ ਜਾਣਾ ਸੀ। ਸਭ ਨੂੰ ਲੱਖ ਲੱਖ ਦੋ ਦੋ ਲੱਖ ਹਰੇਕ ਤੇ ਲਾ ਦੇਣਾ ਸੀ ਆਪਾਂ।
ਹਾਂ ਹਾਂ
ਬਾਹਰਲਿਆਂ ਤੇ ਵੀ ਭਾਈ ਦੋ ਦੋ ਲੱਖ ਰੁਪਈਆ ਦੇਵੋ, ਕਰੋੜ ਡੇਢ ਕਰੋੜ ਦਾ ਆਪਾਂ ਤਾਂ ਥਾਂ ਮੁੱਕਣਾ ਨਹੀਂ ਸੀ।
ਹੂੰ ਹਾਂ
ਇਹ ਸਾਰੀ ਜ਼ਿੰਦਗੀ ਬੱਚਿਆਂ ਦੇ ਲਈ ਜ਼ਿੰਦਗੀ ਬਣਾ ਜਾਂਦੇ।
ਹਾਂ
ਹੁਣ ਵੀ ਆ ਕੇ ਜੇ ਆਪਾਂ ਪਾਈਏ ਨਾ ਬਾਤ ਵੀ ਸੰਗਤ ਆਪਣੇ ਐਡੇ ਨਗਰ ਦੇ ਮੂਹਰੇ ਕੋਈ ਵੱਡੀ ਚੀਜ਼ ਨਹੀਂ।
ਹਾਂ ਉਹ ਗੱਲ ਤੇ ਆਉਣਾ ਨਾ, ਇਹਨੇ ਕਹਿੰਦਾ ਰਹਿਣ ਦਿਓ।
ਹਾਂ ਇਹਨੇ ਨੀ ਨਾ ਲਾਉਣਾ, ਇਹਨੇ ਆਪਾਂ ਨੂੰ ਅੱਧੇ ਨੂੰ ਮਕਰਾਉਣਾ ਵੀ ਇਹ ਇਹਨੇ ਕਹਿਣਾ ਵੀ ਇਹ ਨਾ ਕਿਤੇ ਲੈ ਜਾਣਾ।
ਹਾਂ ਉਹ ਕਰਾਈ ਤਾਂ ਲੰਗਰ ਨੂੰ ਜਾਂਦਾ। ਹਾਂ
ਉਹ ਥਵਾਕ ਨਾਲ ਚੱਲਣਾ ਪੈਣਾ ਕੰਮ।
ਉਹਦਾ ਬਾਈ ਸਾਧੂ ਸੰਤ ਮੂਹਰੇ ਲੱਗੇ ਕੋਈ।
ਆਨੰਦਪੁਰ ਸਾਹਿਬ ਨੂੰ ਬਾਈ ਗੱਡੀ ਕਰਤੀ ਸਿੱਧੀ ਹੁਣ ਇੱਥੋਂ ਮਾਛੀਵਾੜਾ ਰੋ ਰੋ ਪੀ ਕੇ ਰੋ ਬਮਾਦ ਦੇ ਪੁਲ ਤੋਂ ਹੁਣ ਗੱਡੀ ਸਿੱਧੀ ਆਨੰਦਪੁਰ ਸਾਹਿਬ ਨੂੰ ਉੱਥੇ ਖੜਿਆਉਣੀ ਆ ਆਨੰਦਪੁਰ।
ਕਮਾਦ ਦਾ ਪੁਲ।
ਦਰਸ਼ਨ ਮੇਲੇ ਕਰੇ ਵੇ ਆ ਸੁੱਖ ਨਾਲ। ਆ ਚੱਕੀ ਚੱਲ ਕਰਾ ਜਾਂਟਾ ਹੁਣ ਆਨੰਦਪੁਰ ਆਨੰਦਪੁਰ ਹੀ ਹੋਵੇ ਕਰਾ। ਹੁਣ ਚਾਰ ਵੱਜ ਕੇ ਵੀਹ ਤੇ ਪੰਜ ਪੱਚੀ ਮਿੰਟ ਹੋਏ ਵੇ ਆ ਤੇ ਪੰਜ ਵਜੇ ਦੇ ਨੇੜ ਲਿਜਾ ਲਾਈਏ। ਵਾਹਿਗੁਰੂ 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 ਵਾਹਿਗੁਰੂ। ਜਾਂਦੀ ਮੱਲਾ ਅੱਸੀ ਤੇ ਕਰਾ ਕਿਉਂ ਅੱਸੀ ਪਚਾਸੀ ਤੇ ਜਾਂਦੀ, ਅੱਸੀ ਪਚਾਸੀ ਤੇ ਜਾਂਦੀ। ਗਰਦਾਂ ਪੱਟਦੀ ਮੱਲਾ ਜਾਂਦੀ, ਗਰਦਾਂ ਪੱਟਦੀ ਮਾਂ ਦੀ ਲਾਡਲੀ ਬਾਬੇ ਭਾਈ ਸੰਗਰਾਮ ਦੀ ਘੋੜੀ ਜਾਂਦੀ ਆ ਗਰਦਾਂ ਪੱਟਦੀ। ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ।
ਆ ਆ ਗਏ।
ਆ ਗਏ ਬਈ ਹਨੂਮਾਨ, ਆ ਦੇ ਹਨੂਮਾਨ ਆ ਦੇ ਆਪਣੇ ਬਹੁਤ ਜਾਵੜੇ। ਇੱਕ ਦਿਨ ਪਿੰਡ ਬਹੁਤ ਫਿਰਦੇ ਸੀ ਘਰਾਂ 'ਚ ਆਪਣੇ ਸੱਤ ਅੱਠ ਫਿਰਦੇ ਸੀ ਆਪਣੇ ਘਰਾਂ 'ਚ। ਵਾਹਿਗੁਰੂ ਚੱਕ ਦੇ ਸ਼ਾਬਾਸ਼। ਆਹ ਬੰਦੇ ਤੁਰਕੇ ਵਾਲੇ ਆ ਓਏ। ਆ ਆ ਸਾਰੇ ਲੰਗਰ ਚੱਲਣੇ ਆ ਹਲੇ।
ਵਾਹਿਗੁਰੂ।
ਇਹ ਮੁੜਦਿਆਂ ਹੋਇਆਂ ਨੂੰ ਲਾਉਂਦੇ ਆ ਹਨਾ। ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਦੀ ਅੱਸੀ ਦੇ ਬਦਲ
ਮੀਟਰ ਦਿਖਾਉਣਾ।
ਹਾਂ
ਬਾਬੇ ਦੀ ਗੱਡੀ ਜਾਂਦੇ ਆ ਸਪੀਡਾਂ ਕੋਟੀ ਕਲਕਾ ਰਹੇ ਜੀ ਵਿਚਾਲੇ ਲਈ ਜਾਂਦੇ ਆ।
ਹੂੰ ਆ ਗਿਆ ਗੁਰਦੁਆਰਾ ਝਾੜ ਸਾਹਿਬ। ਇੱਧਰੋਂ ਲੰਘ ਗਏ ਝਾੜ ਸਾਹਿਬ ਗੁਰਦੁਆਰਾ ਸਾਹਿਬ। ਹੁਣ ਆਊਗਾ ਚਮਕੌਰ ਸਾਹਿਬ।
ਆ ਆਉਂਦਾ ਅੱਗ ਲੱਗੀ ਵਾਲਾ।
ਹੋਰ
ਮਿਲਦੇ ਹਾਣ ਨੂੰ ਹਾਣੀ, ਮਿਲਦੇ ਹਾਣ ਨੂੰ ਹਾਣੀ, ਮਿਲਦੇ ਹਾਣ ਨੂੰ ਹਾਣੀ। ਜਾਂਦੀ ਦੌਦਰ ਵਾਲੀ ਸੰਗਤ ਮੂਹਰੇ, ਦੌਦਰ ਵਾਲੀ ਸੰਗਤ ਜਾਂਦੀ ਐ, ਦੌਦਰ ਵਾਲੀ ਸੰਗਤ ਜਾਂਦੀ ਕੁੰਡੇ ਦੀ। ਹੂੰ ਜਾਂਦਾ ਫੋਰ ਬਾਈ ਫੋਰ ਜਾਂਦੀ ਕੁੰਡੇ ਦੀ ਸੰਗਤ।
ਅੱਗੇ ਦੱਸ ਰਹੇ ਕੋਟੇ ਨੂੰ ਮਗਰ ਬਾਰ ਬਾਰ ਆਉਂਦੇ ਮਗਰੋਂ
ਇਹ ਕਹਿੰਦੇ ਨੇ ਰਾਹ 'ਚ ਖੜ ਜਾਂਦੇ ਆ, ਫੇਰ ਤੁਰ ਪੈਂਦੇ ਆ, ਫੇਰ ਖੜ ਜਾਂਦੇ ਆ, ਫੇਰ ਤੁਰਦੇ ਆ।
ਹਨਾ, ਇਹ ਨਖਰੇ ਹੀ ਕਰਦੇ ਹੁੰਦੇ ਨਾ। ਬਾਬੇ ਦੀ ਗੱਡੀ ਤਾਂ ਨੱਚਦੀ ਫਿਰਦੀ ਸੀ।
ਵਾਕਈ ਬਈ ਨੱਚਦੀ ਕੋਈ ਗਿਆ। ਵਾਕਈ ਗੱਡੀ ਬਾਬੇ ਨੇ ਕਮਾਲ ਹੀ ਕਰਤੀ ਯਾਰ। ਕਿੱਥੇ ਘੜੋਕਾ ਲੈਣ ਗਏ, ਬਾਬਾ ਕਹਿੰਦਾ ਕਿੱਥੇ ਫਸਦੇ ਆ।
ਤੈਨੂੰ ਤਾਂ ਘਟੀਆਂ ਦੇਣੀਆਂ ਅਨੰਦਪੁਰ ਨੂੰ ਜਾਇਆ ਕਰਨਗੇ।
ਆ ਅਨੰਦਪੁਰ ਨੂੰ ਜਾਣ ਵਾਲੀਆਂ। ਆ ਜਾਣਾ ਚਮਕੌਰ ਸਾਹਿਬ ਬਸ ਪੰਜਾਂ ਦਸਾਂ ਸੱਤਾਂ ਕੁ ਮਿੰਟਾਂ ਦੇ ਵਿੱਚ ਵਿੱਚ ਆ ਜਾਣਾ।
ਆ ਬੜਾ ਕੰਨੀ ਤੇ ਲਾਈ ਜਾਵੇ ਨਾ।
ਆ ਵੀ ਜਿਹੜਾ ਬੰਦਾ ਆਹ ਕਿਤੇ ਵਿਚਾਲੇ ਲਾਈ ਜਾਂਦਾ, ਕਿਤੇ ਕੰਨੀ ਤੇ ਸਿੱਧੀ ਲੰਘੇ ਗੱਡੀ।
ਇਹਨਾਂ ਨੇ ਝੰਡੇ ਤੋਂ ਕਮਾਈ ਕਰ ਲੈਣੀ ਆ।
ਤੇ ਹੋਰ ਇਹਨਾਂ ਨੇ ਝੰਡਿਆਂ 'ਚ ਦੇਖ ਲਾ ਬਣਾਉਣੇ ਆ। ਮਾਲਕ ਹੀ ਆ ਯਾਰ ਸਭ ਦਾ।
ਹਾਂ
ਸਿਆਣੇ ਕਹਿੰਦੇ ਨੇ ਚੋਰੀ ਜਾਰੀ ਮਾੜੀ ਆ ਯਾਰ, ਇਹੋ ਜਿਹਾ ਕੰਮ ਤਾਂ ਕੋਈ ਮਾੜਾ ਨਹੀਂ। ਟਰਾਲੀ 'ਚ ਵੀ ਆਹ ਮੈਂ ਤੈਨੂੰ ਕਹਿੰਦਾ ਇਹੋ ਜਿਹੀ ਕੋਈ ਹੋਵੇ ਕੋਈ, ਬਸ ਉਦੋਂ ਮੁੜ ਕੇ ਤੋਂ ਸਮਾਨ ਲੱਦ ਲਿਆ, ਫਿਰ ਭਲਾ ਉੱਤੋਂ ਦੀ ਤਰਪਾਲਾਂ ਪਾ ਦੇ ਬਸ।
ਹਾਂ
ਇਹੋ ਜਿਹੀ ਕੋਈ ਹੋਵੇ ਲੰਡਰ ਜੀ। ਆ ਵੀ ਬਾਈ ਚਾਦਰ ਵਾਲੇ ਜਾਂਦੇ ਆ ਪਏ ਵਿੱਚ ਹੈ।
ਹਾਂ।
ਜਾਂਦੀ ਸੰਗਤ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਜੀ। ਵਾਹਿਗੁਰੂ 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 ਜੀ। ਓ ਸਤਨਾਮ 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 ਜੀ। ਵਾਹਿਗੁਰੂ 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 ਜੀ। ਮੋਦੀ ਭੱਠਾ ਆ ਗਿਆ, ਮੋਦੀ ਭੱਠੇ ਵਾਲਾ ਲੰਗਰ ਆ ਗਿਆ, ਮੋਦੀ ਭੱਠੇ ਵਾਲਾ। ਇੱਥੇ ਬਣਦਾ ਕੰਮ, ਪੁਲ ਬਣਦਾ, ਇਹ ਬਣਦਾ ਉੱਤੋਂ ਦੀ ਲੰਘਾਉਣਾ ਇਹਦੇ ਪੁਲ।
ਯਾਰ ਇਹ ਭਾਰਤਮਾਲਾ ਸੜਕ
ਹੂੰ, ਇਹ ਬਣਦੀ ਆ ਭਰਤਮਾਲਾ, ਭਰਤਮਾਲਾ।
ਐਂ
ਦੇ ਤੂੰ ਕਿੱਡੇ ਕਿੱਡੇ ਮਲਾ ਸਜਾ ਜਾਂਦਾ, ਸਰਗੇ ਪਏ ਆ। ਬੱਲੇ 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 ਬੱਲੇ।
ਹਾਂ, ਰੰਗ ਮੋੜੇ ਪਏ ਆ ਰੰਗ।
ਹੂੰ, ਫੇਰ ਹੀ ਲੰਘਣੇ ਆ ਵੱਡੇ ਟਰਾਲੇ ਉੱਤੋਂ ਦੀ। ਆ ਗਏ ਸਮਝ ਲਾ ਆਪਾਂ ਮੱਲਾ ਚਮਕੌਰ ਸਾਹਿਬ ਦੇ ਨਜ਼ਦੀਕ, ਚਮਕੌਰ ਸਾਹਿਬ ਦੇ ਨਜ਼ਦੀਕ ਆ ਜੇ। ਜਦੋਂ ਨੂੰ ਗੱਡੀ ਮੋਸ਼ਨ ਬਣਾਉਂਦੀ ਆ, ਉਦੋਂ ਨੂੰ ਭਾਨਾ ਮੋਸ਼ਨ ਟੁੱਟ ਜਾਂਦਾ
ਹੋਰ ਟਾਪ ਦਾ ਗੇਅਰ ਪੈਣ ਨਹੀਂ ਦਿੰਦੇ ਗੇ।
ਆ।
ਹੁਣ ਟਾਪ ਹੁਣ ਟਰਾਲੀ ਆ ਗਈ ਲਿਆ।
ਇਹ
ਹਾਂ
ਆ ਇੱਥੇ ਬਣਾਉਂਦੀ ਆ ਆਵਾਜ਼, ਹੈਂ
ਹਾਂ,
ਬਣਦੀ ਟਾਇਰਾਂ ਦੀ ਆਵਾਜ਼ ਇੱਥੇ। ਆ ਇੱਥੇ ਵੀ ਲੰਗਰ ਲੱਗਣਾ ਬਾਈ, ਆਦੇ ਆ ਕੇ ਇਹ ਥਾਂ ਤੇ। ਠੇਕਾ ਸ਼ਰਾਬ ਦੇਸੀ, ਠੇਕਾ ਸ਼ਰਾਬ ਦੇਸੀ।
ਪਹਾੜੀ ਏਰੀਆ ਤੇ ਨਹਿਰ ਕਿੰਨੀ ਨੀਵੀਂ ਆ ਦੇਖ ਲਾ ਹੈ।
ਹੂੰ, ਚਾਰਾਂ ਨਹਿਰਾਂ ਦਾ ਪਾਣੀ ਹੈ ਚ
ਜਿਹੜਾ ਤਿੰਨਾਂ ਚੌਂ ਨਹਿਰਾਂ ਦਾ ਪਾਣੀ ਇਹਦੇ ਵਿੱਚ ਜਾ ਰਿਹਾ, ਕਿੰਨੀ ਡੂੰਘੀ ਹੋਊ ਇਹ। ਆ ਸਾਰੇ ਉਹਨਾਂ ਦੇ ਲਾਏ ਵੇ ਆ ਦੂਜੇ ਪੈਂਚਰ ਸੜਕ ਤੇ ਜਿਹੜੀਆਂ
ਆਲੇ ਹੋਲੇ ਮਹੱਲੇ ਦਾ ਕੰਮ ਆ। ਤੇ ਆਹ ਦੇਖ ਤੇ ਬੋਰੀਆਂ ਰੱਖੀ ਬੈਠੇ ਵੀ ਇੱਧਰ ਨਾ ਉਹ ਵੱਖਰੀਆਂ ਜਾਂ ਕੁਛ ਗੱਲਬਾਤ ਆ ਸਾਲਿਓ।
ਆ, ਯਾਨੀ ਉਹ ਭਰ ਅੱਖਲੀਆਂ ਭਰੀਆਂ ਉਹ ਤੇ ਲਾਤੇ ਨਾ।
ਇਹਦਾ ਪਹਿਲਾਂ ਬਣਾਉਂਦਾ ਕੰਮ ਬਣਾਉਂਦੇ,
ਹਾਂ, ਪਹਿਲਾਂ ਬਣਾਉਂਦੇ, ਉਹੀ ਤਾਂ ਗੱਲ ਆ ਵੀ ਹੁਣ ਮੌਕੇ ਤੇ ਬਣਾ।
ਇਹਦੇ ਉੱਤੇ ਹਰੇਕ ਨੇ ਆ ਚੜਨਾ।
ਹਾਂ, ਆਹ ਸਾਰੀਆਂ ਅੱਖਲੀਆਂ ਭਰੀਆਂ ਵੀਆਂ ਸੀਮੈਂਟ ਜੇ ਨਾ ਭਰੀਆਂ, ਬਜਰੀ ਸੀਮੈਂਟ ਨਾਲ। ਸ਼ਾਵਾ ਸ਼ਾਵਾ ਮੱਲਾ ਜਾਂਦੀ ਗੱਡੀ, ਸ਼ੂਕਾਂ ਪਾਉਂਦੀ ਬਾਈ, ਸ਼ੂਕਾਂ ਪਾਉਂਦੀਆਂ ਜਾਂਦੀਆਂ, ਸ਼ੂਕਾਂ ਪੈਂਦੀਆਂ। ਜਾਂ ਟਰੈਕਟਰ ਲੰਘ ਗਿਆ, ਟਰੈਕਟਰ ਲੰਘ ਗਈ ਗੱਡੀ, ਲੰਘ ਗਈ ਗੱਡੀ। ਲੰਗਰ ਚੱਲ ਰਿਹਾ ਬਾਈ, ਲੰਗਰ ਚੱਲ ਰਿਹਾ, ਲੰਗਰ ਜਲੇਬੀ ਲੰਗਰ। ਪੁਲਿਸ ਵਾਲੀਆਂ ਆ ਗਈਆਂ। ਮਗਲੇ ਟਰੈਕਟਰ ਦਾ ਵੀ ਮੋ ਬਣਾਇਆ, ਮੋਟੀਵੇਟ ਬਣਾਇਆ ਟਰੈਕਟਰ, ਇਹ ਵੀ ਪੱਲਾ ਪਾਉਂਦਾ ਆਪਦੇ ਆਪ ਨੂੰ ਦੰਦਾ ਰੇਸ ਇਹ।
ਪਹਾੜੀ ਵਾਲਿਓ, ਹੁਣ ਆਪਾਂ ਤਾਂ ਰਾਹ ਹੀ ਨਹੀਂ ਮਿਲਦਾ ਮੂਹਰੋਂ ਰੇਤ। ਆਹ ਗੱਡੇ ਖੜੇ ਵੀ
ਉਹੀ ਤਾਂ ਗੱਲ ਕਰਦੇ ਆ, ਮੈਂ ਕਿਹਾ ਰਾਹ ਆਪਦੇ ਜਾਣੀ ਗਰਦ ਆਹੋ, ਇਹਨੇ ਉਹਨੂੰ ਕੱਟਣਾ ਤਾਂ ਹੀ ਤਾਂ ਫਿਰਦਾ ਇਹ।
ਹੁਣ ਇਹਨੇ ਉਹਨੂੰ ਕੱਟਣਾ,
ਦੇਖ ਹੀ ਲੈ ਇਹਦਾ ਜੁਰਕਾ, ਕੱਟੂਗਾ ਇਹ ਉਹਨੂੰ, ਉਹ ਮੂਹਰਲੇ ਟਰੈਕਟਰ ਨੂੰ ਕੱਟੂਗਾ ਇਹ।
ਰਾਹ ਇਹਨੂੰ ਨਹੀਂ ਮਿਲਦਾ ਕੱਟਣ ਨੂੰ
ਆਹੋ, ਰਾਹ ਨਹੀਂ ਨਾ ਮਿਲਦਾ, ਉਧਰ ਨੂੰ ਗੱਡੀ ਆ ਜਾਂਦੀ ਹੈ ਜਦੋਂ ਨੂੰ ਜਦੋਂ ਨੂੰ ਉਹ ਫੇਰ ਆ ਗਈ, ਫਿਰਦਾ ਉੱਤੇ ਚੜਾਈ ਉਹਦੇ। ਤਾਂ ਹੀ ਤਾਂ ਰੇਸਾਂ ਵਧਾਉਂਦੇ ਆ ਕੱਢਣ ਦੇ ਮਾਰੇ। ਉਹਨੂੰ ਤਾਂ ਇਹਨੇ ਕੱਟ ਹੀ, ਉਹਦਾ ਟਰੈਕਟਰ ਹੀ ਛੋਟਾ ਇੰਟਰ ਟਰੈਕਟਰ ਲੱਗਦਾ ਮੈਨੂੰ। ਮੈਂ ਤਾਂ ਇਹ ਇਹ ਹੋਰ ਆ, ਹੈ ਤਾਂ ਵੱਡਾ ਹੀ ਆ ਇਹ ਵੀ।
ਕਰਤਾਰ ਵਾਲਿਆਂ ਦਾ।
ਹਾਂ, ਉਹਨੇ ਮਗਰਲੇ ਨੇ ਕੱਟ ਦੇਣਾ, ਮਗਰਲਾ ਕਰੀ ਫਿਰਦਾ ਗਰਮ ਉਹਨੂੰ ਪੂਰਾ।
ਇੱਥੇ ਹੀ ਕਹਿੰਦੇ ਆ ਨਾ ਦੂਜਾ ਵੀ ਆਪਣਾ ਇੱਥੇ ਆ ਉਹ ਕੰਧੋਲਾ ਸਾਹਿਬ, ਜਿਹੜੇ ਦਿੰਦੇ ਆ ਕੈਂਸਰ ਕੂਸਰ ਦੀ ਦਵਾਈ ਦਿੰਦੇ ਆ।
ਕੰਧੋਲਾ। ਵੇਰਕਾ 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 ਵੇਰਕਾ।
ਹੂੰ ਜਾਂਦੇ ਆ ਵੀ ਪੱਪੂ ਵਾਲੀ ਵਾਂਗੂ ਜਾਂਦੀ ਆ ਲਈ ਆ ਵੀ।
ਹੈਂ।
ਮੈਂ ਕਿਹਾ ਜਾਂਦੀ ਲਈ ਤੋਰ ਕੇ ਵਿਚਾਰੀ
ਹਾਂ।
ਵੀ ਤੁਰ ਕੇ ਚੱਲ ਗਏ। ਕਈ ਬੰਦੇ ਹੈਗੇ ਜਿਨ੍ਹਾਂ ਦੇ ਬਾਈ ਮਹਾਰਾਜ ਨੇ ਦਿੱਤਾ ਜਸ ਪਾਤ, ਜਾਵੇ ਤੁਰ ਕੇ ਵੀ ਜਾਵੇ, ਕੋਈ ਵੱਡੀ ਗੱਲ ਨਹੀਂ। ਰੱਬ ਨੇ ਦਿੱਤੇ ਆ ਪੈਰ ਹੱਥ। ਵਾਹਿਗੁਰੂ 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 ਵਾਹਿਗੁਰੂ, ਸ਼ਾਬਾਸ਼ ਸ਼ਾਬਾਸ਼। ਆ ਤਾਂ ਲੈਂਟਰ ਲੁੰਟਰ ਆ ਲਿਆ, ਸੰਗਤ ਬਾਬਾ ਤੁਰੀ ਜਾਂਦੀ ਆ ਲੈ।
ਭੈਣ ਦਾ ਮੂਹਰੋਂ ਕੇ ਫੜ ਕੇ ਛੁੱਟ ਗਿਆ।
ਇਹ ਆ ਭੈਣ ਜਿਵੇਂ ਫਾਟਕ ਲੱਗੇ ਹੁੰਦੇ ਆ। ਆਦੇ ਆ ਤੁਰੀਆਂ ਜਾਂਦੀਆਂ ਬੁੜੀਆਂ, ਸਿਰੇ ਹੀ ਆ ਯਾਰ। ਲੈ ਤੁਰੀ ਜਾਂਦੀ ਸੰਗਤ। ਆਹ ਨੀ ਟੈਂਕੀ ਜਾਂਦੀ ਦੁੱਧ ਵਾਲੀ ਕਿ ਹੋਰ ਆ ਇਹ?
ਹੋਰ ਆ।
ਹੱਦ ਹੋ ਗਈ ਸ਼ੁਰੂ ਮੱਲਾ ਭੱਠਾ ਸਾਹਿਬ ਦੀ। ਜਾਂਦੇ ਟੈਂਕੀ ਲਈ ਬਾਈ, ਟੈਂਕੀ ਲਈ ਜਾਂਦੇ ਆ ਦੁੱਧ ਵਾਲੀ ਕੇ ਪਾਣੀ ਵਾਲੀ। ਜ਼ਿਮੀਂਦਾਰਾ ਢਾਬਾ, ਜ਼ਿਮੀਂਦਾਰਾ ਢਾਬਾ।
ਓਹੋ। ਅਲਟੋ ਹੀ ਜਾਂਦੀ ਅਲਟੋ।
ਚੱਲ ਅਲਟੋ, ਚੱਲ ਅਲਟੋ।
ਪਿੱਦੀ ਗੱਡੀ ਪਿੱਦੀ।
ਆ ਪਿੱਦੀ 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 ਦਾ ਹਾਲ ਨੱਟ, ਪਿੱਦੀ ਦਾ ਹਾਲ ਬੜਾ ਤਕੜਾ। ਮੈਂ ਕਿਹਾ।